ਅ, ਉੱਥੇ ਮੀਂਹ ਤੇ ਥੰਡਰ ਸਟਾਰਮ ਹੋਰ ਬਹੁਤ ਜ਼ਿਆਦਾ ਜਿਹੜੇ ਪੈ ਰਹੇ ਹੈਗੇ ਆ। ਨੈਸ਼ਨਲ ਵੈਦਰ ਸਰਵਿਸ ਨੇ ਇਹ ਕਿਹਾ ਆ ਵੀ ਹੋਰ ਜ਼ਿਆਦਾ ਜਿਹੜਾ ਮੀਂਹ ਆ ਸਕਦਾ ਹੈਗਾ ਆ। ਅ, ਸੋ ਇੱਕ ਵਾਰੀ ਫੇਰ ਕਹਿੰਦੇ ਦਸ ਇੰਚ ਤੱਕ ਜਿਹੜਾ ਮੀਂਹ ਆ ਉਹ ਪੈ ਸਕਦਾ ਹੈਗਾ। ਸੋ ਇੱਕ ਤਰ੍ਹਾਂ ਦੇ ਨਾਲ ਇਸ ਨੇ ਤਬਾਹੀ ਮਚਾਈ ਹੈਗੀ ਆ। ਕਲਾਈਮੇਟ ਚੇਂਜ ਦਾ ਅਸਰ ਤੁਸੀਂ ਪੂਰੀ ਦੁਨੀਆ 'ਚ ਦੇਖ ਰਹੇ ਸਕਦੇ ਹੋ ਕਿ ਜਿੱਥੇ ਅੱਗਾਂ ਲੱਗ ਰਹੀਆਂ, ਫਲੱਡ ਆ ਰਹੇ ਹੈਗੇ ਆ। ਅ, ਕੋ- ਜਿਹੜੀਆਂ ਸਰਕਾਰ ਆ ਉਹ ਕੁਛ ਵੀ ਨਹੀਂ ਕਰ ਸਕੀ। ਅ, ਤੁਸੀਂ ਦੇਖੋ ਵੀ ਇੰਨੀ ਤੇਜ਼ੀ ਦੇ ਨਾਲ ਇਹ ਜਿਹੜਾ ਵਾਪਰਿਆ ਤੇ ਅਨਫੋਰਚੂਨੇਟਲੀ ਵਾਪਰਿਆ ਵੀ ਇਹ ਰਾਤ ਦੇ ਸਮੇਂ ਤੇ, ਜਿੱਥੋਂ ਲੋਕ ਭੱਜਣ ਦੇ ਵਿੱਚ ਵੀ ਜਿਹੜੇ ਕਾਮਯਾਬ ਨਹੀਂ ਹੋਈ ਹੈਗੇ।
ਜੀ, ਸੋ ਅ, ਬਹੁਤ ਹੀ ਅ, ਜਿਹੜੀ ਮਾੜੀ ਜਿਹੜੀ ਸਥਿਤੀ ਆ ਉਹ ਬਣੀ। ਅ, ਅਜੇ ਵੀ ਸਥਿਤੀ ਦੇ ਵਿੱਚ ਅ, ਸੁਧਾਰ ਕਰਨ ਦੀ ਜਿਹੜੀ ਕੋਸ਼ਿਸ਼ਾਂ ਜਿਹੜੀਆਂ ਉਹ ਚੱਲ ਰਹੀਆਂ ਆ, ਅ, ਪਰ ਨੱਬੇ ਜਾਣੇ, ਜਿੱਦਾਂ ਤੁਸੀਂ ਦੱਸਿਆ ਵੀ ਕਨਫਰਮਡ ਡੈਥ ਡੈਡ ਜਿਹੜੇ ਆ ਉਹ ਇਸ ਦੇ ਵਿੱਚ ਹੋ ਚੁੱਕੇ ਆ। ਸੈਂਟਰਲ Texas ਦੇ ਵਿੱਚ ਇਹ ਜਿਹੜੇ ਫਲੱਡ ਆ, ਗੁਆਡਾਲੂਪੇ ਰਿਵਰ ਸੀਗੀ ਜਿਹੜੀ ਅਚਨਚੇਤੇ ਜਿੱਦਾਂ ਦੱਸਿਆ ਵੀ ਵੀਹ ਫੁੱਟ ਤੋਂ ਵੀ ਜ਼ਿਆਦਾ ਉਹ ਅ, ਵੱਧ ਗਈ ਤੇ ਉਸ ਨੇ ਇਹ ਜਿਹੜਾ ਤਬਾਹੀ ਦਾ ਮੰਜ਼ਰ ਜਿਹੜਾ ਉਹ ਅਪਣਾਇਆ ਆ। ਛੋਟੀਆਂ-ਛੋਟੀਆਂ ਜਿਹੜੀਆਂ ਬੱਚੀਆਂ ਆ, ਕਈ ਅ, ਜਿਹੜੇ ਆ, ਕਈਆਂ ਨੇ ਤਾਂ ਇੱਕ ਹਿਸਾਬ ਦੇ ਨਾਲ ਰੁੱਖਾਂ ਦੇ ਵਿੱਚ ਚੜ੍ਹ ਕੇ ਆਪਣੀ ਜਾਨ ਵੀ ਜਿਹੜੀ ਕਈਆਂ ਦੀ ਜਿਹੜੀ ਉਹ ਬਚੀ। ਅ, ਸੈਂਕੜੇ ਤੋਂ ਵੱਧ ਲੋਕਾਂ ਨੂੰ ਆਲਰੇਡੀ ਜਿਹੜੀ ਰੈਸਕਿਊ ਟੀਮਸ ਆ ਉਹਨਾਂ ਨੇ ਜਿਹੜਾ ਉਹ ਅ, ਬਚਾ ਲਿਆ, ਅ, ਬਚਾਇਆ ਗਿਆ ਹੈਗਾ ਆ। ਸੋ ਇਹ ਇੱਕ ਵੀਡੀਓ ਦੇਖੀ ਸੀ ਹਰਜੋਤ ਸਿੰਘ ਜੀ, ਇੱਕ ਘਰ ਪੂਰਾ ਰੁੜ ਰਿਹਾ ਸੀ ਤੇ ਘਰ ਦੇ ਵਿੱਚ ਲੋਕ ਜਿਹੜੇ ਆ ਉਸ ਟਾਈਮ ਦੇ ਵਿੱਚ ਮੌਜੂਦ ਸੀਗੇ। ਹਾਹਾਕਾਰ ਜਿਹੜੀ ਉਹ ਕਹਿ ਲਓ ਵੀ ਉਸ ਟਾਈਮ ਮਚੀ ਪਈ ਆ। ਸੋ ਚੌਥਾ ਦਿਨ ਹੈਗਾ ਆ ਇਹਨਾਂ ਸਰਚ ਐਫਰਟਸ ਦਾ। ਅ, ਜਿਹੜਾ ਕੈਂਪ ਮਿਸਟਿਕ ਇਸ ਟਾਈਮ ਸੈਂਟਰਲ ਪੁਆਇੰਟ ਜਿਹੜਾ ਉਹ ਬਣ ਗਿਆ, ਕਿਉਂਕਿ ਉਸ ਦੇ ਵਿੱਚ ਅ, ਬੱਚੀਆਂ ਅ, ਜਿਹੜੀਆਂ ਉੱਥੇ ਕੈਂਪ ਦੇ ਲਈ, ਸਮਰ ਕੈਂਪ ਦੇ ਲਈ ਪਹੁੰਚੀਆਂ ਸੀ ਤੇ ਨਾਲ ਉਹਨਾਂ ਨੂੰ ਅ, ਜਿਹੜੇ ਕਾਉਂਸਲਰ ਸੀਗੇ ਉਹ ਵੀ ਕਈ ਜਿਹੜੇ ਇਸ ਦੇ ਵਿੱਚ ਅ, ਮਰ ਚੁੱਕੇ ਹੈਗੇ ਆ। ਅਨਇਮੇਜਿਨੇਬਲ ਟ੍ਰੈਜੇਡੀ ਜਿਹੜੀ ਆ ਉਹ ਅ, ਹੋ ਚੁੱਕੀ ਆ। ਹੁਣ ਅ, ਸਾਰਾ ਜਿਹੜਾ ਸਵਾਲ ਆ ਹਰਜੋਤ ਸਿੰਘ ਜੀ ਆ ਰਿਹਾ ਆ ਵੀ ਦੱਸਿਆ ਕਿਉਂ ਨਹੀਂ ਜਾ ਸਕਿਆ, ਇਹਦੇ ਲਈ ਵੱਡੇ ਜਿਹੜੇ ਆ ਉਹ ਕੁਐਸਚਨ ਆ। ਯਾਦ ਹੋਣਾ ਜਦੋਂ ਸ਼ੁਰੂਆਤ 'ਚ ਟਰੰਪ ਪ੍ਰਸ਼ਾਸਨ ਆਇਆ ਸੀ, ਉਹਨਾਂ ਨੇ ਨੈਸ਼ਨਲ ਵੈਦਰ ਸਰਵਿਸ ਤੇ ਨੋਵਾ, ਜਿਹੜੀ ਨੈਸ਼ਨਲ ਓਸ਼ੀਆਨਿਕ ਐਟਮੋਸਫੇਰਿਕ ਵਾਲੇ ਆ, ਉਹ ਉਹਨਾਂ ਦੇ ਬੰਦੇ ਕੱਢਤੇ ਸੀ ਤੇ ਬਹੁਤ ਸਾਰੇ ਕਾਰਜ ਉਹਨਾਂ ਦੇ ਬੰਦ ਕਰਤੇ, ਫੰਡਿੰਗ ਜਿਹੜੀ ਉਹਨਾਂ ਦੀ ਜਿਹੜੀ ਉਹ ਬੰਦ ਕਰ ਦਿੱਤੀ ਸੀਗੀ। ਸੋ ਜਿਹੜੇ ਹੁਣ ਡੈਮੋਕ੍ਰੇਟਸ ਆ ਉਹ ਇਹ ਰੌਲਾ ਪਾ ਰਹੇ ਆ ਵੀ ਟਰੰਪ ਹੁਣਾਂ ਦੀ ਇਸ ਕਾਰਜਕਾਰੀ ਦੇ ਕਰਕੇ ਇਹ ਜਿਹੜੇ ਲੋਕਾਂ ਦੀਆਂ ਜਿਹੜੀਆਂ ਉਹ ਮੌਤਾਂ ਜਿਹੜੀਆਂ ਹੋਈਆਂ। ਕੱਲ ਜਦ ਟਰੰਪ ਹੁਣਾਂ ਨੂੰ ਇਸ ਬਾਬਤ ਸਵਾਲ ਪੁੱਛਿਆ ਗਿਆ ਤਾਂ ਉਹ ਇਸ ਦੇ ਉੱਤੇ ਚੁੱਪੀ ਉਹਨਾਂ ਨੇ ਵੱਟੀ ਰੱਖੀ। ਉਹਨਾਂ ਨੇ ਇਦਾਂ ਜਿਹੜਾ ਉਹ ਦਿਖਾਇਆ ਵੀ ਉਹਨਾਂ ਨੂੰ ਉਹ ਸਵਾਲ ਜਿੱਦਾਂ ਸੁਣਿਆ ਹੀ ਨਾ ਹੋਵੇ। ਫੋਰਥ ਆਫ ਜੁਲਾਈ ਦੇ ਉੱਤੇ ਜਿੱਥੇ ਲੋਕ ਆਜ਼ਾਦੀ ਦਾ ਦਿਨ ਮਨਾਉਣਾ ਸੀਗਾ, ਉਸ ਦਿਨ ਇਹ ਜਿਹੜੇ ਡੈਡਲੀਐਸਟ ਫਲੱਡਸ ਜਿਹੜੇ ਉਹ ਆਏ ਆ। ਪਰ ਅਜੇ ਵੀ ਜਿਹੜੇ ਕਈ ਪ੍ਰਸ਼ਾਸਨ ਦੇ ਵਿੱਚੋਂ ਲੋਕ ਇਸ ਦਾ ਜਿਹੜਾ ਸਾਰਾ ਜ਼ਿੰਮੇਵਾਰੀ ਆ, ਕਸੂਰ ਆ, ਉਹ ਪਿਛਲੇ ਪ੍ਰਸ਼ਾਸਨ ਦੇ ਉੱਤੇ ਸੁੱਟਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ, ਜਦ ਕਿ ਆਪ ਇਹਨਾਂ ਨੇ ਇਸ ਤਰੀਕੇ ਦੇ ਨਾਲ ਫੰਡਿੰਗਸ ਦੇ ਵਿੱਚ ਕਟੌਤੀਆਂ ਕੀਤੀਆਂ। ਬਹੁਤ ਸਾਰੇ ਜਿਹੜੇ ਮੀਟਰੀਓਲੋਜਿਸਟ ਆ ਵੀਹ ਵੀਹ ਸਾਲਾਂ ਤੋਂ, ਤੀਹ ਤੀਹ ਸਾਲਾਂ ਤੋਂ, ਜਿਹੜੇ ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ ਦੱਸ ਸਕਦੇ ਸੀ ਵੀ ਹਾਂ ਕਦੋਂ ਜੇ ਕੋਈ ਹਰੀਕੇਨ ਜਾਂ ਕੋਈ ਇਦਾਂ ਦਾ ਸੈਲਾਬ ਆ ਰਿਹਾ ਵੀ ਕਦੋਂ ਉਹਨੇ ਟਰਨ ਕਰਨਾ, ਕਿਵੇਂ ਹੋਣਾ ਆ, ਉਹ ਆਪ ਆਪਣੇ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਦੱਸ ਰਹੇ, ਕਹਿੰਦੇ ਵੀ ਅਨਫੋਰਚੂਨੇਟਲੀ ਹੁਣ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਇਹਨਾਂ ਜਿਹੜੇ ਅਦਾਰਿਆਂ ਨੂੰ ਕਾਫੀ ਜ਼ਿਆਦਾ ਗੱਟ ਕੀਤਾ ਜਾ ਚੁੱਕਾ ਹੈ। ਤੇ ਕਹਿੰਦੇ ਵੀ ਅਜੇ ਸ਼ਾਵਰਸ ਤੇ ਥੰਡਰ ਸਟਾਰਮਸ, ਹੋਰ ਵੀ ਜ਼ਿਆਦਾ ਮੀਂਹ, ਹਨੇਰੀ, ਝੱਖੜ, ਤੇਜ਼ ਮੀਂਹ ਜਿਹੜਾ ਕਰ ਕਾਉਂਟੀ ਦੇ ਵਿੱਚ ਐਕਸਪੈਕਟ ਕੀਤਾ ਜਾ ਸਕ ਜਾ ਰਿਹਾ ਆ, ਤੇ ਜਿਹੜੇ ਫਲੱਡਸ ਆ ਉਸ ਦੇ ਨਾਲ ਇਸ ਦੇ ਉੱਤੇ ਜਦੋਂ ਮੀਂਹ ਪੈਣਾ ਆ ਹੋਰ ਵੀ ਜ਼ਿਆਦਾ, ਤਾਂ ਇਸ ਦੀ ਸਥਿਤੀ ਜਿਹੜੀ ਉਹ ਮਾੜੀ ਹੋ ਸਕਦੀ ਆ। ਐਮਿਲੀ ਹੈਲਰ ਇੱਕ ਮੀਟਰੀਓਲੋਜਿਸਟ ਨੇ ਆਸਟਨ ਤੇ ਸੈਨ ਐਂਟੋਨੀਓ ਆਫਿਸ ਦੇ ਵਿੱਚ ਜਿਹੜੇ ਨੈਸ਼ਨਲ ਵੈਦਰ ਸਰਵਿਸ ਤੇ, ਉਹਨਾਂ ਨੇ ਕਿਹਾ ਵੀ ਕਾਉਂਟੀ ਦੇ ਨਾਰਥ ਦੇ ਵਿੱਚ ਆਲਰੇਡੀ ਮੀਂਹ ਪੈਣਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਆ, ਤੇ ਕਹਿੰਦੇ ਵੀ ਇਦਾਂ ਦੇ ਜਿਹੜੇ ਸ਼ਾਵਰਸ ਆ ਜਾਂ ਤਾਂ ਫੀਸਟ ਤੇ ਜਾਂ ਫਿਰ ਫੈਮਿਨ ਜਿਹੜੇ ਆ ਉਹ ਪ੍ਰੋਡਿਊਸ ਜਿਹੜੇ ਉਹ ਕਰਦੇ ਆ। ਕਹਿੰਦੇ ਵੀ ਤੁਸੀਂ ਐਕਸਪੈਕਟ ਕਰ ਸਕਦੇ ਆ ਦੋ ਤੋਂ ਚਾਰ ਇੰਚ ਤੱਕ ਜਿਹੜਾ ਮੀਂਹ ਆ ਇਸ ਦੇ ਵਿੱਚ ਪਊਗਾ, ਤੇ ਜੇ ਸਟਾਰਮ ਬਰਕਰਾਰ ਰਹਿ ਗਿਆ, ਹੋਰ ਥੋੜਾ ਜਿਹਾ ਲੰਮਾ ਰਹਿ ਗਿਆ, ਤਾਂ ਦਸ ਇੰਚ ਤੱਕ ਵੀ ਜਿਹੜਾ ਇਹ ਪੋਸੀਬਲ ਜਿਹੜਾ ਉਹ ਹੋ ਸਕਦਾ ਹੈਗਾ ਆ। ਸੋ ਇਹ ਨਿਊਜ਼ ਕਾਨਫਰੰਸ ਦੇ ਉੱਤੇ ਲਾਈਨ ਆਫ ਕੁਐਸਚਨਿੰਗ ਜਿਹੜੀ ਰਿਪੋਰਟਰਸ ਦੀ ਆ, ਉਹ ਵਾਰਨਿੰਗ ਬਿਫੋਰ ਡੈਡਲੀ ਫਲੱਡਸ ਜਾਂ ਲੈਕ, ਉਸ ਦਾ ਲੈਕ ਆਫ ਆ, ਉਸ ਦੇ ਉੱਤੇ ਜਿਹੜਾ ਹੁਣ ਵੱਡਾ ਜਿਹੜੇ ਸਵਾਲ ਆ ਉਹ ਚੁੱਕੇ ਜਿਹੜੇ ਉਹ ਜਾ ਰਹੇ ਹੈਗੇ ਆ। So next time there is a flood, ਕਹਿੰਦੇ ਵੀ ਅਸੀਂ ਉਮੀਦ ਕਰਦੇ ਹਾਂ ਵੀ ਪ੍ਰੋਸੈਸ ਹੋਣਗੇ ਸਿੰਪਲੀ ਜਿਹੜੇ ਲੋਕ ਵਲਨਰੇਬਲ ਨੇ, ਜਿਹੜੇ ਇਸ ਦੇ ਰਾਹ ਦੇ ਵਿੱਚ ਆ ਸਕਦੇ ਆ ਜਾਂ ਇਸ ਦਾ ਜਿਹੜਾ ਸ਼ਿਕਾਰ ਹੋ ਸਕਦੇ ਆ, ਉਹਨਾਂ ਨੂੰ ਜਿਹੜਾ ਉਹ ਅਸੀਂ ਪਹਿਲਾਂ ਆ ਜਿਹੜਾ ਉਹ ਦੱਸਿਆ ਜਾ ਸਕੇ। ਕਹਿੰਦੇ ਵੀ ਅਸੀਂ ਕੇਅਰਫੁਲ ਐਗਜ਼ਾਮੀਨੇਸ਼ਨ ਇਸ ਦੀ ਕੀਤੀ ਜਾਊਗੀ ਜੋ ਇੱਥੇ ਵਾਪਰਿਆ ਆ। ਸੈਨੇਟਰ ਟੈਡ ਕਰੂਜ਼ ਜਿਹੜੇ ਰਿਪਬਲਿਕਨਸ ਦੇ ਵੱਲੋਂ ਆ Texas ਤੋਂ, ਉਹਨਾਂ ਨੇ ਇਹ ਬਿਆਨ ਜਿਹੜਾ ਉਹ ਦਿੱਤਾ ਹੈਗਾ ਆ। ਹਰਜੋਤ ਸਿੰਘ ਜੀ, Texas ਦੇ ਵਿੱਚ ਰੀਸੈਂਟਲੀ ਫਰੀਜ਼ ਹੋਈ, ਬਿਜਲੀ ਇਹਨਾਂ ਦੀ ਬੰਦ ਹੋਈ, ਉਦੋਂ ਲੋਕ ਮਰੇ। ਹੁਣ ਆ ਫਲੱਡਸ ਆ ਗਏ, ਫਿਰ ਜਿਹੜੇ ਉਹ ਲੋਕ ਲਗਾਤਾਰ ਜਿਹੜੇ ਉਹ ਮਰ ਰਹੇ ਆ। ਸੋ ਇਹ ਇਹਦੇ ਇਹਦੇ ਪ੍ਰਤੀ ਇਹਨਾਂ ਨੂੰ ਕੁਛ ਨਾ ਕੁਛ ਸੰਜੀਦਗੀ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਹੈ, ਜਿੱਦਾਂ ਤੁਸੀਂ ਇਸ਼ਾਰਾ ਸ਼ੁਰੂਆਤ 'ਚ ਵੀ ਜਿਹੜਾ ਇਹ ਕੀਤਾ, ਖਾਸ ਕਰਕੇ ਜਿਹੜੀ ਕਲਾਈਮੇਟ ਚੇਂਜ ਆ ਉਸ ਨੂੰ ਲੈ ਕੇ, ਇਸ ਦੇ ਉੱਤੇ ਨਾ ਕਰਕੇ, ਨਾ ਨੁੱਕਰ ਕਰਕੇ, ਨਹੀਂ ਜੀ ਇਹ ਇਹ ਤਾਂ ਐਵੇਂ ਹੋਕਸ ਆ, ਇਹ ਉਹ ਚੀਜ਼ ਆ, ਉਹਦੇ ਨਾਲ ਗੁਜ਼ਾਰਾ ਨਹੀਂ ਹੋਣਾ। ਇੱਦਾਂ ਨਹੀਂ ਤਾਂ ਆਮ ਲੋਕਾਂ ਦੇ ਜਿਹੜੇ ਜੀਵਨ ਆ ਉਹ ਇਸੇ ਤਰ੍ਹਾਂ ਰੁੜਦੇ ਜਿਹੜੇ ਉਹ ਰਹਿਣਗੇ, ਫਰੀਜ਼ ਹੁੰਦੇ ਰਹਿਣਗੇ, ਅੱਗਾਂ ਜਿਹੜੀਆਂ ਉਹ ਲੱਗਦੀਆਂ ਜਿਹੜੀਆਂ ਉਹ ਰਹਿਣਗੀਆਂ। ਸੋ ਆਪਾਂ ਨੂੰ ਅ, ਜਿਹੜਾ ਇਸ ਦੇ ਪ੍ਰਤੀ ਸੰਜੀਦਗੀ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਆ। ਅਧਿਕਾਰੀ ਇਸ ਟਾਈਮ ਲੋਕਾਂ ਨੂੰ ਵਾਰਨਿੰਗ, ਚੇਤਾਵਨੀ ਜਿਹੜੀ ਉਹ ਦੇ ਰਹੇ ਆ, ਕਹਿੰਦੇ ਵੀ ਇਹਨਾਂ ਇਲਾਕਿਆਂ ਤੋਂ ਪਰੇ ਜਿਹੜਾ ਉਹ ਰਹੋ। ਸਾਈਟ ਸੀਅਰਸ, ਪਰਸਨਲ ਡਰੋਨਸ ਕਹਿੰਦੇ ਵੀ ਸਾਡੇ ਰੈਸਕਿਊ ਆਫ ਐਫਰਟਸ ਦੇ ਵਿੱਚ ਵਿਘਨ ਜਿਹੜਾ ਉਹ ਅ, ਪਾ ਰਹੇ ਹੈਗੇ ਆ। ਕਰ ਕਾਉਂਟੀ ਦੇ ਅਧਿਕਾਰੀਆਂ ਨੇ ਨਿਊਜ਼ ਕਾਨਫਰੰਸ ਹੁਣ ਤੋਂ ਘੰਟਾ ਕੁ ਪਹਿਲਾਂ ਜਿਹੜੀ ਉਹ ਕੀਤੀ। ਕਰ ਕਾਉਂਟੀ ਦੇ ਜਿਹੜੇ ਸ਼ੈਰਿਫ ਲੈਰੀ ਲੀਥਾ, ਅ, ਉਹਨਾਂ ਨੇ ਕਿਹਾ ਵੀ ਜਿਹੜੇ ਸਰਚ ਐਫਰਟਸ ਆ ਉਹ ਇਸ ਟਾਈਮ ਚੱਲ ਰਹੇ ਆ, ਰੈਸਕਿਊ ਐਫਰਟਸ ਜਿਹੜੇ ਉਹ ਚੱਲ ਰਹੇ ਆ। ਹੁਣ ਤੱਕ ਉਹਨਾਂ ਨੇ ਕਨਫਰਮ ਜਿਹੜਾ ਉਹ ਕੀਤਾ ਵੀ ਅਠਤਾਲੀ ਅਡਲਟ, ਸਤਾਈ ਜਿਹੜੇ ਬੱਚੇ ਆ ਇਸ ਫਲੱਡਸ ਦੇ ਵਿੱਚ ਕਰ ਕਾਉਂਟੀ ਦੇ ਵਿੱਚ ਉਹ ਡਿਸੀਜ਼ ਹੋ ਚੁੱਕੇ ਆ, ਉਹਨਾਂ ਦੀ ਮੌਤ ਜਿਹੜੀ ਉਹ ਅ, ਹੋ ਚੁੱਕੀ ਆ। ਤੇ ਕਹਿੰਦੇ ਵੀ ਇਹ ਜਿਹੜਾ ਡੈਥ ਟੋਲ ਹੈਗਾ ਆ ਇਹ ਫਲੱਡਿੰਗ ਦਾ Texas ਦੇ ਵਿੱਚ ਅਠਾਸੀ ਤੋਂ ਉੱਤੇ ਨੱਬੇ ਦੇ ਇਰਦ ਗਿਰਦ ਜਿਹੜਾ ਉਹ ਪਹੁੰਚ ਅ, ਚੁੱਕਾ ਹੈਗਾ। ਤੇ ਸਭ ਤੋਂ ਜ਼ਿਆਦਾ ਜਿਹੜਾ ਭੈੜਾ ਅਸਰ ਆ ਉਹ ਅ, ਅ, ਜਿਹੜਾ ਕੈਂਪ ਮਿਸਟਿਕ ਆ ਉਸ ਦੇ ਉੱਤੇ ਜਿਹੜਾ ਉਹ ਵਾਪਰਿਆ ਆ। ਕਰਵਿਲ ਪੁਲਿਸ ਡਿਪਾਰਟਮੈਂਟ ਨੇ ਫੇਸਬੁੱਕ ਦੇ ਉੱਤੇ ਪੋਸਟ ਕਰਕੇ ਅ, ਜਿਹੜਾ ਉਹ ਕੀਤਾ ਵੀ ਗੁਆਡਾਲੂਪੇ ਰਿਵਰ ਕੋਰੀਡੋਰ ਦੇ ਵਿੱਚ ਜਿਹੜੇ ਸਰਚ ਐਫਰਟਸ ਆ ਉਹ ਕੰਟੀਨਿਊ ਕਰ ਰਹੇ ਆ ਤੇ ਇਸ ਦੇ ਵਿੱਚ ਅਸੀਂ ਕੋਈ ਵੀ ਢਿੱਲ ਨਹੀਂ ਆਉਣ ਦੇਵਾਂਗੇ, we are not slowing down. ਤੇ ਕਹਿੰਦੇ ਵੀ ਅ, ਬਹੁਤ ਹੀ ਟ੍ਰੈਜਿਕ ਇਨਸੀਡੈਂਟ ਜਿਹੜਾ ਉਹ ਵਾਪਰਿਆ ਆ। ਟਰੰਪ ਹੁਣਾਂ ਦਾ ਅਜੇ ਤੱਕ ਇੱਥੇ ਕੋਈ ਦੌਰਾ ਨਹੀਂ, ਉਹ ਗੋਲਫ ਖੇਡਦੇ ਤੇ ਆਈਸਕ੍ਰੀਮ ਖਾਂਦੇ ਜਿਹੜੇ ਜ਼ਰੂਰ ਵੀਕਐਂਡ ਦੇ ਉੱਤੇ ਨਜ਼ਰ ਜਿਹੜੇ ਉਹ ਆਏ ਆ। ਅ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕੋਈ ਬਾੜੇ ਇਸ ਦੇ ਉੱਤੇ ਬਿਆਨ ਨਹੀਂ ਦਿੱਤੇ। ਹਾਂ, ਉਹਨਾਂ ਦੇ ਅ, ਜਿਹੜੀ ਐਫ ਬੀ ਆਈ ਇਸ ਟਾਈਮ ਨਾਲ ਜੁੜੀ ਹੋਈ ਹੈ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਕ੍ਰਿਸਟੀ ਨਿਓਮ ਅ, ਜਿਹੜੇ ਉਹ ਜ਼ਰੂਰ ਉੱਥੇ ਪਹੁੰਚੇ ਹੋਏ ਆ। ਸੋ Texas ਹਿੱਲ ਕੰਟਰੀ ਦੇ ਵਿੱਚ ਵੈਦਰ ਪ੍ਰੈਡਿਕਸ਼ਨ ਸੈਂਟਰ ਜਿਹੜਾ ਸਪੈਸ਼ਲ ਅਪਡੇਟ ਉਹਨਾਂ ਵੱਲੋਂ ਇਹ ਆਈ ਆ ਅ, ਵੀ ਲੈਵਲ ਤਿੰਨ ਆਊਟ ਆਫ ਚਾਰ ਲੈਵਲ ਜਿਹੜੇ ਫਲੈਸ਼ ਫਲੱਡ ਰਿਸਕ ਦੇ ਆ ਉਸ ਦੇ ਹੇਠ ਉਸ ਦੇ ਵਿੱਚ ਜਿਹੜਾ ਇਸ ਨੂੰ ਰੱਖਿਆ ਗਿਆ ਹੈਗਾ। ਕਹਿੰਦੇ ਵੀ ਹੋਰ ਵੀ ਜਿਹੜੇ ਫੋਰਕਾਸਟਰਸ ਸੈਨ ਐਂਟੋਨੀਓ ਤੇ ਸੈਨ ਐਂਜਲੋ ਆਫਿਸਿਸ ਦੇ ਵਿੱਚ ਆ, ਉਹਨਾਂ ਨੇ ਅ, ਦੱਸਿਆ ਵੀ ਜਿਹੜੀਆਂ ਕੰਡੀਸ਼ਨਸ ਇਸ ਟਾਈਮ ਬਣ ਰਹੀਆਂ ਆ, ਆਉਂਦੇ ਦਿਨਾਂ ਦੇ ਵਿੱਚ ਜਾਂ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਭਾਰੀ ਮੀਂਹ ਪੈ ਸਕਦਾ ਹੈ ਤੇ ਇਸ ਇਲਾਕੇ ਦੇ ਉੱਤੇ ਅ, ਜੋ ਕਿ ਆ ਆਲਰੇਡੀ ਜੂਝ ਰਿਹਾ ਆ ਉਸ ਦੇ ਵਿੱਚ ਜਿਹੜੀਆਂ ਹੋਰ ਫਲੈਸ਼ ਫਲੱਡ ਵਾਰਨਿੰਗਸ ਜਿਹੜੀਆਂ ਉਹ ਜਾਰੀ ਕੀਤੀਆਂ ਜਿਹੜੀਆਂ ਹੋ ਗਈਆਂ ਆ। ਪਰ ਇੱਥੇ ਨਾਲ ਦੇ ਨਾਲ ਆਮ ਲੋਕਾਂ ਨੇ ਦਰਿਆਦਿਲੀ ਜਿਹੜੀ ਉਹ ਦਿਖਾਉਣੀ ਸ਼ੁਰੂ ਕੀਤੀ ਆ। ਅ, ਇਹਨਾਂ ਐਫਰਟਸ ਦੇ ਵਿੱਚ, ਇਹਨਾਂ ਫਲੈਸ਼ ਫਲੱਡ ਦੇ ਵਿੱਚ ਜਿਹੜੇ ਲੋਕ ਮਾਰੇ ਗਏ ਆ ਜਾਂ ਜਿਹੜੇ ਘਰੋਂ ਬੇਘਰ ਹੋਏ ਆ, ਉਹਨਾਂ ਦੇ ਲਈ ਮਦਦ ਦੇ ਲਈ ਜਿਹੜੇ ਕਹਿੰਦੇ ਵੀ Texas ਫਲੱਡ ਵਿਕਟਮਸ ਦੇ ਲਈ ਜਿਹੜੀ ਮਦਦ ਆ ਉਹ ਲੋਕ ਮੁਲਕ ਦੇ ਵੱਖ-ਵੱਖ ਹਿੱਸਿਆਂ 'ਚੋਂ ਉੱਥੇ ਘੱਲਣ ਦੀ ਕਵਾਇਦ ਦੇ ਵਿੱਚ ਲੱਗ ਚੁੱਕੇ ਨੇ।
ਅ, ਇਹਦੇ ਸੰਬੰਧ ਦੇ ਵਿੱਚ ਜੋ ਯੂ ਐਸ ਦੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਹੈੱਡ ਹੈਗੇ ਆ, ਉਹਨਾਂ ਨੇ ਕਿਹਾ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਗਲਤ ਖਬਰ ਫੈਲਾਈ ਜਾ ਰਹੀ ਆ, ਨੈਸ਼ਨਲ ਵੈਦਰ ਸਰਵਿਸ ਨੇ ਟਾਈਮਲੀ ਵਾਰਨਿੰਗ ਇਸ਼ੂ ਕੀਤੀ ਸੀ। ਅ, ਟਰੰਪ ਉਹਨਾਂ ਨੇ ਮੇਜਰ ਡਿਜ਼ਾਸਟਰ ਡੈਕਲੇਰੇਸ਼ਨ ਕਰ ਕਾਉਂਟੀ ਦੇ ਲਈ ਸਾਈਨ ਕੀਤਾ ਹੈਗਾ। ਸੋ ਹੋਪਫੁਲੀ ਉਹ ਕਹਿੰਦੇ ਵੀ ਮੈਂ ਵਿਜ਼ਿਟ ਵੀ ਕਰੂੰਗਾ।
ਉੱਥੇ। ਤੇ ਜੇ ਹੋਰ ਥੋੜ੍ਹੀ ਜਿਹੀ ਅਪਡੇਟ ਦਿੰਦੀ ਜਾਈਏ ਇਹਦੇ ਬਾਬਤ, ਇੱਕ ਮਿਸਟਿਕ ਕੈਂਪ ਬੱਚਿਆਂ ਦਾ ਜਿਹੜਾ ਲਾਇਆ ਗਿਆ ਸੀ, ਸਤਾਈ ਬੱਚੇ ਸੀਗੇ, ਨਾਲ ਉਹਨਾਂ ਦਾ ਕਾਉਂਸਲਰ ਸੀ, ਜਿਸ ਦੀ ਜਿਹੜੀ ਆ ਉੱਥੇ ਮੌਤ ਹੋ ਗਈ ਹੈਗੀ ਆ। ਗੁਆਡਾਲੂਪੇ ਰਿਵਰ ਦੇ ਲਾਗੇ ਇਹ ਜਗ੍ਹਾ ਸੀ ਜਿੱਥੇ ਬੱਚਿਆਂ ਦੇ ਜਿਹੜੇ ਕੈਂਪ ਲੱਗਦੇ ਹੈਗੇ ਆ। ਸੋ ਇਹ ਇੱਕ ਬਹੁਤ ਜਿਹੜੀ ਦਰਦਨਾਕ ਜਿਹੜੀ ਘਟਨਾ ਉੱਥੇ ਵਾਪਰੀ ਹੈਗੀ ਆ। ਕੈਂਪ ਮਿਸਟਿਕ ਇੱਕ ਜਿਹੜੀ ਆ ਨਾਨ ਡਿਨੋਮੀਨੇਸ਼ਨਲ ਕ੍ਰਿਸਚੀਅਨ ਇੰਸਟੀਟਿਊਸ਼ਨ ਆ, ਜਿਹੜੇ Texas ਦੇ ਜਿਹੜੇ ਪੋਲੀਟੀਕਲ ਐਲੀਟਸ ਹੈਗੇ ਆ, ਉਹਨਾਂ ਦੇ ਬੱਚੇ ਉੱਥੇ ਉਹਨਾਂ ਨੂੰ ਉਹ ਟ੍ਰੇਨਿੰਗ ਦਿੰਦੇ ਆ। ਨੜਿਨਵੇਂ ਸਾਲਾਂ ਤੋਂ ਚੱਲਦਾ ਆ ਰਿਹਾ। ਸਾਬਕਾ ਜਿਹੜੀ ਫਸਟ ਲੇਡੀ ਆ ਲੌਰਾ ਬੁਸ਼, ਉਹ ਵੀ ਕੈਂਪ ਦੇ ਵਿੱਚ ਕਾਉਂਸਲਰ ਰਹੀ ਹੈਗੀ ਆ। ਤੇ ਇਹਦੇ ਵਿੱਚ ਜਿਹੜੇ ਯੂ ਐਸ ਦੇ ਪ੍ਰੈਜ਼ੀਡੈਂਟ ਲਿੰਡਨ ਜੌਨਸਨ ਆ, ਉਹਦੀਆਂ ਬੇਟੀਆਂ ਵੀ ਜਿਹੜੀਆਂ ਆ ਇਸ ਕੈਂਪ ਦੇ ਵਿੱਚ ਅਟੈਂਡ ਕਰਦੀਆਂ ਰਹੀਆਂ ਆ। ਸਾਬਕਾ Texas ਦੇ ਗਵਰਨਰ ਜੌਨ ਕੌਨਲੇ ਦੇ ਜਿਹੜੇ ਬੱਚੇ ਆ, ਉਹ ਵੀ ਇੱਥੇ ਜਿਹੜੇ ਆ ਇਸ ਕੈਂਪ ਦੇ ਵਿੱਚ ਜਾਂਦੇ ਰਹੇ ਹੈਗੇ ਆ। ਸੋ ਇਹ ਬਹੁਤ ਪੁਰਾਣਾ ਕੈਂਪ ਛੁੱਟੀਆਂ 'ਚ ਚੱਲਦਾ ਸੀਗਾ ਸਮਰ ਦੇ ਵਿੱਚ, ਤੇ ਇੰਨੀ ਤੇਜ਼ੀ ਦੇ ਨਾਲ ਇਹ ਵਾਪਰਿਆ, ਆਪਾਂ ਵੀ ਹੈਰਾਨ ਆ। ਕਹਿੰਦੇ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਭਈ ਛੱਬੀ ਫੁੱਟ ਉੱਚਾ ਜਿਹੜਾ ਪਾਣੀ ਆ ਉਹ ਪੰਤਾਲੀ ਮਿੰਟਾਂ ਦੇ ਵਿੱਚ ਜਿਹੜਾ ਇੱਕਦਮ ਸੈਨ ਐਂਟੋਨੀਓ ਦੀ ਜਿਹੜੀ ਇਹ ਕਰ ਕਾਉਂਟੀ ਆ ਉਹਦੇ ਵਿੱਚ ਆ ਗਿਆ। ਸੋ ਲੋਕਾਂ ਕੋਲ ਭੱਜਣ ਦਾ ਜਿਹੜਾ ਸਮਾਂ ਹੀ ਨਹੀਂ ਲੱਗਿਆ ਹੈਗਾ ਵੀ ਇੰਨੀ ਜਲਦੀ ਦੇ ਵਿੱਚ ਜਿਹੜਾ ਪਾਣੀ ਉਹ ਚੜ੍ਹ ਗਿਆ ਹੈਗਾ। ਲੋਕਾਂ ਦੇ ਘਰ, ਆਫਿਸਸ, ਬਹੁਤ ਕੁਛ ਜਿਹੜਾ ਆ ਉਹ ਰੁੜ ਗਿਆ ਹੈਗਾ। ਬਾਨਵੇਂ ਮੌਤਾਂ ਕਨਫਰਮ ਆ ਨਿਊਯਾਰਕ ਟਾਈਮਜ਼ ਦੇ ਮੁਤਾਬਕ, ਤੇ ਹਜੇ ਬਹੁਤ ਸਾਰੇ ਲੋਕ ਮਿਸਿੰਗ ਆ ਜਿਨ੍ਹਾਂ ਦੀ ਜਿਹੜੀ ਪਛਾਣ ਹੋਣੀ ਹੈਗੀ।
ਜੀ ਬਿਲਕੁਲ, ਉਹਨਾਂ ਦੇ ਉਹਨਾਂ ਬੱਚਿਆਂ ਦੇ ਪੇਰੈਂਟਸ, ਆਮ ਲੋਕ, ਘਰਾਂ ਦੇ ਘਰ ਜਿਹੜੇ ਰੁੜੇ ਨੇ, ਉਹ ਇਸ ਟਾਈਮ ਚਿੰਤਾ ਦੇ ਵਿੱਚ ਆ ਵੀ ਕੀ ਜਿਹੜਾ ਉਹ ਬਣਿਆ ਹੋਊਗਾ। ਜਿਹੜੀ ਦੇਖੋ ਵੀ ਸਥਿਤੀ ਜਿੱਦਾਂ ਦੀ ਉੱਥੇ ਬਣੀ ਆ, ਆਪਾਂ ਉਮੀਦ ਕਰਦੇ ਹਾਂ ਵੀ ਬਚ ਗਏ ਹੋਣ, ਪਰ ਰਿਐਲਿਟੀ ਵੀ ਆਪਾਂ ਉਸ ਤੋਂ ਵਾਕਿਫ ਆ। ਸੈਨੇਟਰ ਕਰੂਜ਼ ਕਹਿੰਦੇ ਵੀ ਜੇ ਆਪਾਂ ਸਮੇਂ ਦੇ ਵਿੱਚ ਪਿੱਛੇ ਵਾਪਸ ਜਾ ਸਕੀਏ ਤਾਂ ਇਸ ਨੂੰ ਜੇ ਦੁਬਾਰਾ ਕਰਨਾ ਹੋਵੇ ਤਾਂ ਅਸੀਂ ਇਹਨਾਂ ਸਾਰਿਆਂ ਨੂੰ ਇਵੈਕੂਏਟ ਜਿਹੜਾ ਉੱਥੋਂ ਕਰਾਂਗੇ। ਕਹਿੰਦੇ ਵੀ ਵਿਕਟਮਸ ਦੇ ਪਰਿਵਾਰ ਵਾਲੇ ਇਸ ਟਾਈਮ ਸਕੈਮ ਵੀ ਹੋ ਰਹੇ ਤੇ ਹਰਾਸ ਵੀ ਜਿਹੜਾ ਆ ਉਹਨਾਂ ਨੂੰ ਕੀਤਾ ਜਾ ਰਿਹਾ। ਕਰਵਿਲ ਦੇ ਜਿਹੜੇ ਸਿਟੀ ਦੇ ਮੈਨੇਜਰ ਡੈਲਟਨ ਰਾਈਸ ਆ, ਉਹਨਾਂ ਨੇ ਨਿਊਜ਼ ਕਾਨਫਰੰਸ ਦੇ ਵਿੱਚ ਅੱਜ ਇਸ ਦੇ ਬਾਰੇ ਜਿਹੜਾ ਦਿੱਤਾ ਦੱਸਿਆ ਹੈਗਾ। ਕਹਿੰਦੇ ਵੀ ਪੀੜਤ ਜਿਹੜੇ ਲੋਕ ਨੇ, ਜਿਹੜੇ ਨਹੀਂ ਲੱਭ ਰਹੇ ਜਾਂ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੇ ਜਿਹੜੇ ਰਿਲੇਟਿਵਸ ਆ ਉਸ ਤੇ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਲੱਭ ਰਹੇ ਆ, ਪਰ ਉਹਨਾਂ ਨੂੰ ਕਹਿੰਦੇ ਵੀ ਸਕੈਮਰਸ ਦੀਆਂ ਕਾਲਾਂ ਆਉਣੋਂ ਨਹੀਂ ਜਿਹੜੀਆਂ ਉਹ ਹਟ ਰਹੀਆਂ। ਕਹਿੰਦੇ ਵੀ ਇਸ ਟਾਈਮ ਵਰਲਡ ਵਾਈਡ ਡਿਸਕਸ਼ਨ ਜਿਹੜੀ ਉਹ ਚੱਲ ਰਹੀ ਹੈ ਸਕੈਮਰਸ ਨੂੰ ਜਿਹੜਾ ਉਹ ਲੈ ਕੇ। ਤੁਸੀਂ ਇਹ ਦੇਖੋ ਹਰਜੋਤ ਸਿੰਘ ਜੀ ਵੀ ਕਿੱਥੇ ਲੋਕਾਂ ਦੇ ਉੱਤੇ ਏਡੀ ਬਿਪਤਾ ਜਿਹੜੀ ਉਹ ਪਈ ਹੁੰਦੀ ਆ ਤੇ ਇਹ ਜਿਹੜੇ ਸਕੈਮਰਸ ਆ ਇਦਾਂ ਦੀਆਂ ਕਾਲਾਂ ਕਰਨੋਂ ਜਿਹੜਾ ਉਹ ਨਹੀਂ ਹਟ ਰਹੇ ਹੈਗੇ।
ਜਿੱਦਾਂ ਕਰਵਿਲ ਦੇ ਸਿਟੀ ਮੈਨੇਜਰ, ਉਹਨਾਂ ਨੇ ਵਲੰਟੀਅਰਸ ਨੂੰ ਉੱਥੇ ਨਾ ਆਉਣ ਦੇ ਲਈ ਜਿਹੜਾ ਉਹ ਆਖਿਆ ਆ। ਉਹ ਕਹਿੰਦੇ ਵੀ ਤੁਸੀਂ ਅਜੇ ਨਾ ਹੀ ਆਓ, ਸਟੇ ਆਊਟ ਰਹੋ, ਅ, ਵੀ ਜੇ ਵੈਦਰ ਕੰਡੀਸ਼ਨਸ ਹੋਰ ਵੀ ਜ਼ਿਆਦਾ ਮਾੜੀਆਂ ਹੋ ਗਈਆਂ ਤਾਂ ਸਥਿਤੀ ਜਿਹੜੀ ਉਹ ਅ, ਮਾੜੀ ਹੋ ਸਕਦੀ ਆ। ਸਿਟੀ ਮੈਨੇਜਰ ਜਿਹੜੇ ਡੈਲਟਨ ਰਾਈਸ ਆ, ਉਹਨਾਂ ਨੇ ਕਿਹਾ ਵੀ ਇਸ ਟਾਈਮ ਸੌ ਕਿਲੋਮੀਟਰ ਦਾ ਜਿਹੜਾ ਇਲਾਕਾ ਕਰ ਕਾਉਂਟੀ ਤੇ ਅ, ਕੋਮਲ ਕਾਉਂਟੀ ਕਰਕੇ ਆ, ਉਸ ਦੇ ਵਿੱਚ ਇਸ ਟਾਈਮ ਸਰਚ ਤੇ ਰੈਸਕਿਊ ਆਪਰੇਸ਼ਨਸ ਜਿਹੜੇ ਆ ਉਹ ਅ, ਚਲਾਏ ਜਿਹੜੇ ਉਹ ਜਾ ਰਹੇ ਆ। ਸੋ ਫਾਰ ਪਝੱਤਰ ਜਿਹੜੀਆਂ ਬਾਡੀਜ਼ ਆ, ਅ, ਘੰਟਾ ਪਹਿਲੋਂ ਦੀ ਇਹ ਅਪਡੇਟ ਆ ਵੀ ਉਹ ਕਰ ਕਾਉਂਟੀ ਦੇ ਅਧਿਕਾਰੀਆਂ ਨੇ ਕਿਹਾ ਵੀ ਉਹ ਰਿਕਵਰ ਜਿਹੜੀਆਂ ਉਹ ਕਰ ਲਈਆਂ ਅ, ਗਈਆਂ ਆ। ਕਈ ਜਣੇ ਕਹਿ ਰਹੇ ਆ this could have been prevented. Russell Honore ਕਰਕੇ ਆ, ਰਿਟਾਇਰਡ ਲੈਫਟੀਨੈਂਟ ਜਨਰਲ ਨੇ, ਇਹ ਡੈਕੋਰੇਟਡ ਮਿਲਟਰੀ ਲੀਡਰ ਆ, ਲੀਡਿੰਗ ਐਕਸਪਰਟ ਨੇ ਸਰਚ ਤੇ ਰੈਸਕਿਊ ਆਪਰੇਸ਼ਨਸ ਦੇ। ਉਹਨਾਂ ਨੇ ਕਿਹਾ ਵੀ ਜਿਹੜੇ Texas ਅਥਾਰਟੀਜ਼ ਨੂੰ ਸਵਾਲ ਕਰਨੇ ਜਿਹੜੇ ਉਹ ਬਣਦੇ ਆ ਅਲਰਟ ਸਿਸਟਮਸ ਦੇ ਬਾਰੇ ਤੇ ਇਵੈਕੂਏਸ਼ਨ ਪਲਾਨਸ ਦੇ ਜਿਹੜਾ ਉਹ ਬਾਬਤ ਵੀ ਉਹ ਸੀਗੇ ਜਾਂ ਨਹੀਂ ਹੈਗੇ। ਸੋ Texas ਹਿੱਲ ਕਾਉਂਟੀ ਦੇ ਵਿੱਚ ਹੁਣ ਤੱਕ ਇਹਦੇ ਕਰਕੇ ਜਿਹੜੀ ਉਹ ਸਮੱਸਿਆ ਉਹ ਬਣੀ ਪਈ ਆ। ਸੋ ਕਹਿੰਦੇ ਵੀ ਇਹ ਨੋਨ ਫਲੱਡ ਏਰੀਆ ਆ। ਜਿਹੜੇ ਜਨਰਲ ਆਨਰੇ ਆ, ਉਹਨਾਂ ਨੇ ਜਿਹੜਾ ਉਹ ਦੱਸਿਆ, ਇਹ ਯੂਐਸ ਮਿਲਟਰੀ ਰਿਸਪਾਂਸ ਨੂੰ ਕਮਾਂਡ ਕੀਤਾ ਸੀ ਇਹਨਾਂ ਨੇ ਹਰੀਕੇਨ ਕਟਰੀਨਾ ਦੇ ਬਾਅਦ ਦੇ ਵਿੱਚ ਰਿਸਪਾਂਸ ਦੇ ਵਿੱਚ, ਜਿਹੜੇ ਨਿਊ ਆਰਲੀਨਸ ਦੇ ਵਿੱਚ ਅ, ਵਾਪਰਿਆ ਸੀਗਾ। ਅ, ਸੋ ਉਹ ਉਹਨਾਂ ਨੇ ਕਿਹਾ ਵੀ ਜਿਹੜਾ ਫਲੱਡਿੰਗ ਆ, ਇਹ ਮੇਜਰ ਇਸ਼ੂ ਰਿਹਾ ਆ ਅ, ਇਸ ਸਾਲ ਦੇ ਵਿੱਚ ਇਸ ਇਲਾਕੇ ਦੇ ਵਿੱਚ, ਤੇ ਕਹਿੰਦੇ ਵੀ ਆਪਾਂ ਨੂੰ ਅ, ਇਸ ਦੇ ਬਾਰੇ ਜਿਹੜਾ ਉਹ ਸੋਚਣਾ ਚਾਹੀਦਾ ਆ ਤੇ ਸਟਰੋਂਗ ਅਲਰਟ ਸਿਸਟਮ ਜਿਹੜਾ ਉੱਥੇ ਅ, ਬਣਾਉਣ ਦੀ ਜ਼ਰੂਰਤ ਆ, ਤਾਂ ਜੋ ਲੋਕਾਂ ਨੂੰ ਸਮੇਂ ਸਿਰ ਇਵੈਕੂਏਟ ਉੱਥੋਂ ਜਿਹੜਾ ਉਹ ਸੁਰੱਖਿਅਤ ਜਿਹੜਾ ਉਹ ਕੱਢਿਆ ਅ, ਜਿਹੜਾ ਉਹ ਜਾ ਸਕੇ। ਹਰਜੋਤ ਸਿੰਘ ਜੀ, ਯਾਦ ਹੋਣਾ ਅ, ਜਦ ਆਪਣੇ ਵੀ ਇੱਥੇ ਕੈਂਪ ਫਾਇਰ ਲੱਗੀ ਸੀਗੀ, ਪੈਰਾਡਾਈਸ ਵਰਗਾ ਟਾਊਨ ਜਿਹੜਾ ਸੀਗਾ ਪੂਰੇ ਦਾ ਪੂਰਾ ਸੜ ਕੇ ਜਿਹੜਾ ਉਹ ਸਵਾਹ ਹੋ ਗਿਆ ਸੀ, ਉਦੋਂ ਉਹਨਾਂ ਨੂੰ ਵੀ ਜਿਹੜਾ ਉਹ ਕੁਝ ਵੀ ਪਤਾ ਨਹੀਂ ਸੀ ਲੱਗਾ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਸੀਗਾ। ਇੱਕ ਰੋਡ ਆਉਣ ਨੂੰ, ਇੱਕ ਰੋਡ ਜਾਣ ਨੂੰ, ਤਾਂ ਉੱਥੇ ਜਦੋਂ ਅੱਗ ਲੱਗ ਜਾਵੇ ਤਾਂ ਫਿਰ ਉੱਥੇ ਬਣਨਾ ਕੀ ਆ। ਸੋ ਇਹ ਫਲੱਡ ਦੇ ਇਲਾਕੇ ਦੇ ਇਰਦ ਗਿਰਦ ਲੋਕਾਂ ਨੂੰ ਕੁਝ ਵੀ ਜਿਹੜਾ ਉਹ ਦੱਸਿਆ ਜਿਹੜਾ ਉਹ ਨਹੀਂ ਜਾ ਸਕਿਆ। ਫੀਮਾ ਅ, ਦੇ ਬਾਬਤ ਜਦ ਸਵਾਲ ਜਿਹੜਾ ਉਹ ਕੀਤਾ ਗਿਆ ਤਾਂ ਟਰੰਪ ਹੁਣਾਂ ਨੇ ਇਸ ਵਾਰ ਕਿਹਾ ਵੀ ਇੰਪਰੂਵ ਕਰਨ ਦੀ ਲੋੜ ਆ ਆਪਾਂ ਨੂੰ ਜਿਹੜਾ ਉਹ ਅ, ਫੀਮਾ ਨੂੰ। ਉਹਨਾਂ ਨੇ ਫਿਰ ਕਾ- ਨਜ਼ਲਾ ਜਿਹੜਾ ਉਹ ਪੁਰਾਣੇ ਪ੍ਰਸ਼ਾਸਨ ਦੇ ਉੱਤੇ ਤਾਂ ਡੈਫੀਨਿਟਲੀ ਉਹ ਝਾੜਦੇ ਹੀ ਝਾੜਦੇ ਆ ਵੀ ਤੁਹਾਨੂੰ ਉਹਨਾਂ ਕਰਕੇ ਸਾਰਾ ਕੁਝ ਜਿਹੜਾ ਉਹ ਹੋਇਆ। ਅ, ਤੇ ਕ੍ਰਿਸਟੀ ਨਿਓਮ ਇਹ ਵੀ ਕਹਿੰਦੇ ਨਜ਼ਰ ਆਏ ਵੀ ਨਹੀਂ ਜੀ, ਜਿਹੜਾ ਨੋਵਾ ਤੇ ਐਨ ਡਬਲਯੂ ਐਸ ਆ, ਉਹਨਾਂ ਦੇ ਵਿੱਚ ਸਿਸਟਮ ਬਹੁਤ ਪੁਰਾਣੇ ਸੀ, ਅਸੀਂ ਉਹਨਾਂ ਨੂੰ ਅਪਡੇਟ ਕਰ ਰਹੇ ਸੀਗੇ, ਉਹ ਅਪਡੇਟ ਜਿਹੜੇ ਉਹ ਨਹੀਂ ਸੀ ਹੋਏ। ਪਰ ਤੁਸੀਂ ਦੇਖੋ ਵੀ ਇਸ ਤੋਂ ਪਹਿਲਾਂ ਵੀ ਫਿਰ ਵੀ ਐਟਲੀਸਟ ਉਹ ਜਾਣਕਾਰੀਆਂ ਦੇਣ ਦੇ ਵਿੱਚ ਕਾਮਯਾਬ ਅ, ਰਹਿ ਚੁੱਕੇ ਸੀਗੇ। ਪਰ ਵੱਡੇ ਜਿਹੜੇ ਸਵਾਲ ਆ ਟਰੰਪ ਪ੍ਰਸ਼ਾਸਨ ਦੇ ਉੱਤੇ ਆ ਵੀ ਇਦਾਂ ਦੀਆਂ ਜਿਹੜੀਆਂ ਸੰਸਥਾਵਾਂ ਨੂੰ ਖੋਰਾ ਲਾਉਣ ਲਾ ਕੇ ਜਿਹੜਾ ਉਹ ਬਣਨਾ ਕੀ ਆ, ਆਮ ਲੋਕਾਂ ਦਾ ਜੀਵਨ ਕੀ ਇਦਾਂ ਖਤਰੇ ਦੇ ਵਿੱਚ ਤਾਂ ਨਹੀਂ ਜਿਹੜਾ ਉਹ ਪੈ ਰਿਹਾ। ਉਧਰ ਉੱਥੇ ਇੱਕ ਹੋਰ ਲਲਾਨੋ ਰਿਵਰ ਆ, ਅ, ਉਹ ਵੀ ਕਹਿੰਦੇ ਵੀ ਇਸ ਟਾਈਮ ਚੜ ਰਹੀ ਆ, ਉਹ ਦਰਿਆ ਵੀ ਜਿਹੜਾ ਉਹ ਇਸ ਟਾਈਮ ਚੜ ਰਿਹਾ ਲਲਾਨੋ ਰਿਵਰ ਦਾ। ਲਲਾਨੋ ਕਾਉਂਟੀ ਦੇ ਵਿੱਚ ਅ, ਅੱਜ ਦੀ ਜਿਹੜੀ ਫੋਰਕਾਸਟ ਇਹ ਆਈ ਸੀ ਵੀ ਉੱਥੇ ਵੀ ਭਾਰੀ ਮੀਂਹ ਦੇ ਕਰਕੇ ਇਰਦ ਗਿਰਦ ਦੇ ਜਿਹੜੇ ਇਲਾਕੇ ਆ, ਉਹਨਾਂ ਦੇ ਵਿੱਚ ਅ, ਜਿਹੜੀ ਫਲੈਸ਼ ਫਲੱਡਿੰਗ ਦੀ ਸੰਭਾਵਨਾ ਜਿਹੜੀ ਉਹ ਅ, ਬਣ ਜਿਹੜੀ ਹੋ ਸਕਦੀ ਆ। ਮਾਈਨਰ ਕਹਿੰਦੇ ਵੀ ਫਲੱਡ ਸਟੇਜ ਦੇ ਉੱਤੇ ਪਹੁੰਚ ਗਏ ਆ, ਬਾਰਾਂ ਫੁੱਟ ਪਾਣੀ ਜਿਹੜਾ ਆਲਰੇਡੀ ਇਸ ਦਰਿਆ ਦੇ ਵਿੱਚ ਅ, ਜਿਹੜਾ ਉਹ ਚੜਿਆ ਹੈਗਾ ਆ। ਸੋ ਫਲੱਡ ਥ੍ਰੈਟ ਅਪਗ੍ਰੇਡ ਕਰ ਦਿੱਤਾ ਗਿਆ ਆ ਸੈਂਟਰਲ Texas ਦੇ ਜਿਹੜੇ ਉਹ ਇਲਾਕੇ ਦੇ ਵਿੱਚ। ਕਰਵੈਲ ਅ, ਉਸ ਤੋਂ ਜ਼ਿਆਦਾ ਦੂਰ ਨਹੀਂ ਆ, ਆਸਟਨ ਵੀ ਉਸ ਤੋਂ ਲਾਗੇ ਆ, ਸੈਨ ਐਂਜਲੋ ਵੀ ਜਿਹੜਾ ਉੱਥੇ ਲਾਗੇ ਆ, ਅ, ਕਲੀਨ, ਵਾਕੋ ਅ, ਇਸ ਜਿਹੜੇ ਪ੍ਰਭਾਵਿਤ ਇਲਾਕੇ ਤੋਂ ਥੋੜਾ ਥੋੜਾ ਦੂਰ ਜਿਹੜੇ ਆ ਅ, ਅ, ਜਿਹੜੇ ਉਹ ਦੱਸੇ ਜਾਂਦੇ ਹੈਗੇ ਆ।
ਜੀ।